APN web news, हर रोज एक नई खबर के साथ। Apna Punjab.
ਮਾਨਯੋਗ Special Director Jalandhar Police, Community Affair Division Punjab ਅਤੇ madam Dhanpreet Kaur IPS, Police Commissioner Jalandhar ਅਤੇ ਸੁਖਵਿੰਦਰ ਸਿੰਘ ਵਧੀਆ, ਡਿਪਟੀ ਕਮਿਸ਼ਨਰ ਪੁਲਿਸ ਸਾਧਨਾ ਕਮ ਜ਼ਿਲ੍ਹਾ ਕਮਿਊਨਿਟੀ ਪੁਲਿਸ ਅਫਸਰ ਕਮਿਸ਼ਨਰੇਟ ਜਲੰਧਰ ਦੀਆਂ ਹਦਾਇਤਾਂ ਅਨੁਸਾਰ ਇੰਸਪੈਕਟਰ ਪਰਵਿੰਦਰ ਕੌਰ, ਇੰਚਾਰਜ ਜ਼ਿਲ੍ਹਾ ਸਾਂਝ ਕੇਂਦਰ ਕਮਿਸ਼ਨਰੇਟ ਜਲੰਧਰ ਦੀ ਰਹਿਨੁਮਾਈ ਹੇਠ ਸਬ ਇੰਸਪੈਕਟਰ ਰਘਵੀਰ ਸਿੰਘ, ਸੁਪਰਵਾਈਜ਼ਰ ਅਫਸਰ ਸਬ ਡਿਵੀਜ਼ਨ ਸਾਂਝ ਕੇਂਦਰ ਵੈਸਟ ਮਾਡਲ ਟਾਊਨ ਜਲੰਧਰ ਸਮੇਤ ਐਸਆਈ ਤਰਵਿੰਦਰ ਸਿੰਘ ਜ਼ਿਲ੍ਹਾ ਸਾਂਝ ਕੇਂਦਰ, ਏਐਸਆਈ ਸੁਖਵਿੰਦਰ ਸਿੰਘ ਸਬ ਡਿਵੀਜ਼ਨ ਸਾਂਝ ਕੇਂਦਰ ਸੈਂਟਰਲ ਨਾਰਥ ਅਤੇ ਸਾਰੇ ਸਾਂਝ ਸਟਾਫ ਕਮਿਸ਼ਨਰੇਟ ਜਲੰਧਰ ਵੱਲੋਂ Cantonment Board Senior Secondary School Cantt Jalandhar ਵਿਖੇ ਸਰਦਾਰ ਵਲਭ ਭਾਈ ਪਟੇਲ ਜੀ ਦੇ ਜਨਮ ਦਿਨ ਨੂੰ ਸਮਰਪਿਤ ਰਾਸ਼ਟਰੀ ਏਕਤਾ ਦਿਵਸ ਮਨਾਇਆ ਗਿਆ, ਜਿਸ ਵਿੱਚ ਹਾਜ਼ਰੀਨ ਨੂੰ ਆਮ ਅਵੇਅਰਨੈਸ ਦੇ ਨਾਲ ਨਾਲ ਸਰਦਾਰ ਵਲਭ ਭਾਈ ਪਟੇਲ ਜੀ ਦੀ ਪ੍ਰੇਰਨਾ ਸਰੋਤ ਜੀਵਨ ਬਾਰੇ, ਟ੍ਰੈਫਿਕ ਨਿਯਮਾਂ, ਸਾਈਬਰ ਕ੍ਰਾਈਮ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੇ ਨਸ਼ਿਆਂ ਦੀ ਰੋਕਥਾਮ ਸੰਬੰਧੀ ਵਿਸਤਾਰ ਨਾਲ ਜਾਣੂ ਕਰਾਇਆ ਗਿਆ ਅਤੇ ਵੱਖ-ਵੱਖ ਹੈਲਪਲਾਈਨ ਨੰਬਰਾਂ ਬਾਰੇ ਵੀ ਜਾਣੂ ਕਰਾਇਆ ਗਿਆ, ਜਿਸ ਵਿੱਚ ਸਕੂਲ ਦੇ ਬੱਚਿਆਂ ਨੂੰ ਨਾਲ ਲੈ ਕੇ ਜਲੰਧਰ ਕੈਂਟ ਏਰੀਆ ਵਿੱਚ ਰਨ ਆਫ ਯੂਨਿਟੀ ਦੇ ਤਹਿਤ ਇੱਕ ਰੈਲੀ ਵੀ ਕੱਢੀ ਗਈ।
ਪਤਾ ਲੱਗ ਗਿਆ ਸਾਂਝ ਕੇਂਦਰ ਥਾਣੇ ਦਾ? ਅੱਜ ਦਾ ਜਿਹੜਾ ਫੰਕਸ਼ਨ ਹੈ, ਇਹਨਾਂ ਉਹ ਕੰਮ ਕਰਦੇ ਆ। ਬੋਲੋ, ਬੋਲੋ, ਕੌਣ ਕਰਦੇ ਆ? ਸਾਂਝ ਕੇਂਦਰ। ਹੁਣ ਤਾਂ ਸਾਂਝ ਕੇਂਦਰ ਤੇ ਥਾਣੇ ਦਾ ਡਿਫਰੈਂਸ ਪਤਾ ਲੱਗ ਗਿਆ। ਔਰ ਇਹ ਸਾਂਝ ਕੇਂਦਰ ਜਿਵੇਂ ਜਿਵੇਂ ਥਾਣੇ ਨੇ, ਉਹਨਾਂ ਦੇ ਵਿੱਚ ਸਾਰਿਆਂ 'ਚ ਬਣੇ ਹੋਏ ਨੇ। ਕਹਿਣਾ ਪੈਂਦਾ ਵੀ ਹਰੇਕ ਸਕੂਲ 'ਚ ਪੁੱਛਦਾ ਤੇ ਪਤਾ ਹੀ ਨਹੀਂ ਹੁੰਦਾ ਉੱਥੇ ਸਾਂਝ ਕੇਂਦਰ। ਉਹਨਾਂ ਨੂੰ 15 ਕੁ ਸਾਲ ਹੋ ਗਏ ਇਹਨਾਂ ਨੂੰ ਬਣੇ। ਚਲੋ, ਮੇਰਾ ਬੇਸਿਕ ਪਹਿਲਾਂ ਇਹੀ ਹੁੰਦਾ ਕਿ ਦੱਸ ਕੇ ਜਾਈਏ ਅਸੀਂ ਜਿੱਥੋਂ ਆਏ ਆ, ਪਤਾ ਲੱਗ ਜਾਏ ਵੀ ਉੱਥੇ ਵੀ ਚਲੋ, ਮੈਂ ਵੀ ਉੱਥੇ ਖਾਕੀ ਵਰਦੀ ਜਾਂਦੀ ਹੈ। ਉੱਥੇ ਅਸੀਂ ਚਿੱਟੇ ਵਰਦੀ ਵਾਲੇ ਕੰਮ ਆਣੇ, ਜਿਹੜੀ ਮੈਂ ਗੱਲ ਕਹਿ ਕੋਈ ਕੱਢ ਲਿਓ ਜੀ। ਉਹ ਸਾਂਝ ਕੇਂਦਰ ਕੰਮ ਆਉਂਦੇ ਨੇ ਉੱਥੇ, ਔਰ ਇਹ ਸਾਂਝ ਕੇਂਦਰ ਹਰੇਕ ਥਾਣੇ 'ਚ ਬਣੇ ਹੋਏ ਨੇ। ਤੁਸੀਂ ਸੋਚ ਲਓ ਆਪੋ ਆਪਣਾ ਮਾੜਾ ਮੋਟਾ ਕਿ ਇਹੋ ਜਿਹਾ ਕੰਮ ਹੈ ਕਿ ਜਿਹੜਾ ਕ੍ਰਾਈਮ ਤੋਂ ਬਿਨਾਂ ਵੀ ਪੁਲਿਸ ਵਿੱਚ ਆਂਦੀ ਹੈ। ਦੇਖੋ ਬੇਟੇ, ਪਾਸਪੋਰਟ ਤੁਸੀਂ ਬਣਾਇਆ ਨਾ, ਇੱਕ ਛੋਟੀ ਜਿਹੀ ਅਸੀਂ ਵੀ ਔਨ ਡਿਊਟੀ ਯੂਨੀਫਾਰਮ 'ਚ ਹੋਵੇ, ਔਨ ਡਿਊਟੀ ਯੂਨੀਫਾਰਮ ਲਾਈਫ 'ਚ ਕੰਮ ਆ ਸਕਦੀ ਹੈ।
ਸਾਂਝ ਕੇਂਦਰਾਂ ਦਾ, ਖਾਕੀ ਦਾ ਤੁਹਾਨੂੰ ਪਤਾ ਹੀ ਥਾਣੇ ਤੋਂ। ਸਾਂਝ ਕੇਂਦਰਾਂ ਦਾ ਪਤਾ? ਪੁਲਿਸ ਦਾ ਤੇ ਫਿਰ ਪਤਾ ਹੀ ਹੈ ਤੁਹਾਨੂੰ। ਪੁਲਿਸ ਸਟੇਸ਼ਨ ਦਾ ਪਤਾ ਹੈ? ਪੁਲਿਸ ਦੀ ਕਿਉਂ ਲੋੜ ਪੈਂਦੀ? ਬੋਲੀ ਜਾਓ ਉਦਾਂ ਹੀ ਵਿੱਚੋਂ, ਇੰਟਰਸਟਡ ਜਿਹਾ ਆਪਾਂ ਲੈ ਕੇ ਚੱਲਣਾ, ਕੋਈ ਬੋਝ ਨਾ ਪਾ ਕੇ ਚੱਲੋ, ਕਲਾਸਰੂਮ ਨਾ ਸਮਝੋ ਬੈਠੇ। ਉਹ ਆਪਾਂ ਡਿਊਟੀ ਤੇ ਜਾਵਾਂਗੇ। ਥੋੜ੍ਹੀ ਜਿਹੀ ਅਸੀਂ ਆਏ ਹਾਂ ਤਾਂ ਸੋਚਿਆ ਵੀ ਚਲੋ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ, ਵੈਸੇ ਹੀ ਗੱਲਾਂ ਮੇਬੀ ਤੁਹਾਨੂੰ ਪਤਾ ਹੀ ਹੋਏਗਾ। ਸਭ ਤੋਂ ਪਹਿਲਾਂ ਤੇ ਆਪਾਂ ਟੈਨਸ਼ਨ ਤੁਹਾਡੇ ਡਿਪਾਰਟਮੈਂਟ ਵੱਲੋਂ ਚਿੱਟੀਆਂ ਕੱਪੜਿਆਂ ਵਾਲੇ ਜਿਹੜੇ ਪਾਏ ਨੇ ਸੀ, ਇਹ ਅਸੀਂ ਸਾਂਝ ਕੇਂਦਰਾਂ ਵੱਲੋਂ।
ਸਮਾਜ ਨੂੰ ਅਸੀਂ ਦੇ ਸਕਦੇ ਹਾਂ। ਮੈਂ ਇਹ ਵੀ ਦੱਸਣਾ ਚਾਹੁੰਦਾ, ਪਤਾ ਨਹੀਂ ਮੈਨੂੰ ਕਹਿਣਾ ਚਾਹੀਦਾ ਹੈ ਨਹੀਂ, ਚਾਹੇ ਸੀਆਈਡੀ ਦੇ ਲੋਕ ਹੈ, ਇੰਟੈਲੀਜੈਂਸ ਦੇ ਲੋਕ ਹੈ, ਪੂਰੇ ਪੰਜਾਬ ਦੀ ਅਸੀਂ ਉਹਨਾਂ ਨੂੰ ਫੀਡਬੈਕ ਦਾ ਕੰਮ ਉਹ ਦਿੰਦੇ ਆ ਕਿ ਜਿਹੜਾ ਸਾਨੂੰ ਜਿੱਦਾਂ ਹੁਣ ਅੱਜ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ 12 1 ਵਜੇ ਡੀਐਸਪੀ ਵਿਜੀਲੈਂਸ ਹੈ ਨਿਰੰਜਨ ਸਿੰਘ ਜੀ ਵਗੈਰਾ, ਉਹ ਵੀ ਆਉਣਗੇ, ਕਿਉਂਕਿ ਸਾਰੇ ਕੋਲੀਗਸ ਦੇ ਪੁਲਿਸ ਫੋਰਸ ਦੇ ਆਏ ਆ। ਸਾਨੂੰ ਬਹੁਤ ਖੁਸ਼ੀ ਹੈ ਤਹਿ ਦਿਲੋਂ ਔਰ ਅਸੀਂ ਉਮੀਦ ਕਰਦੇ ਹਾਂ ਇਹਨਾਂ ਤੋਂ ਕਿ ਆਉਣ ਵਾਲੇ ਟਾਈਮ 'ਚ ਵੀ ਇਹ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ। ਮੈਂ ਇਹਨਾਂ ਨੂੰ ਇਹ ਵੀ ਦੱਸਿਆ ਕਿ ਸਾਡੇ ਸਟੂਡੈਂਟਸ ਔਰ ਸਟਾਫ ਪੂਰੀ ਤਰ੍ਹਾਂ ਕਮਿਟਡ ਹੈ ਕਿ ਸਾਨੂੰ ਅਗਰ ਕੋਈ ਵੀ ਗਵਰਨਮੈਂਟ ਤੋਂ ਉੱਪਰੋਂ ਡਾਇਰੈਕਸ਼ਨ ਤੇ ਆਉਂਦੀ ਹੈ ਤਾਂ ਸਾਡਾ ਹਰ ਬੱਚਾ ਔਰ ਹਰ ਸਟਾਫ ਮੈਂਬਰ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰਦਾ ਹੈ। ਚਾਹੇ ਕਈ ਵਾਰੀ ਸਾਨੂੰ ਉੱਪਰੋਂ ਫੰਡਸ ਨਹੀਂ ਵੀ ਆਉਂਦੇ ਹੈ, ਜਿੱਥੇ ਸਾਨੂੰ ਪਤਾ ਚੱਲਦਾ ਕਿ ਇੱਥੇ ਨਸ਼ੇ ਦਾ ਜ਼ੋਰ ਹੈ, ਅਸੀਂ ਉਹਨਾਂ ਫੈਮਿਲੀਜ਼ ਨੂੰ ਮਿਲਦੇ ਹਾਂ, ਉਹਨਾਂ ਦੀਆਂ ਪ੍ਰੋਬਲਮਸ ਪੁੱਛਦੇ ਹਾਂ, ਕਿੱਦਾਂ ਬੱਚਾ ਉਸ ਚੀਜ਼ 'ਚ ਇਨਵੋਲਵ ਹੋਇਆ। ਤੋ ਇਹ ਸਾਰੀ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰਦੇ ਹਾਂ ਔਰ ਅਸੀਂ ਆਉਣ ਵਾਲੇ ਟਾਈਮ 'ਚ ਇਹ ਉਮੀਦ। ਬਾਕੀ ਪਾਸੇ ਵੀ ਸਟਾਫ ਦੀ ਇਦਾਂ ਹੀ ਹੈ ਜੀ, ਸ਼ਾਰਟੇਜ ਵਗੈਰਾ ਚੱਲ ਰਹੀ ਹੈ। ਪੁਰਾਣੇ ਅਫਸਰ ਰਿਟਾਇਰ ਹੋ ਗਏ ਬਹੁਤ ਸਾਰੇ, ਸੁਰੇਸ਼ ਅਰੋੜਾ।
ਆਪਾਂ ਇਹਨਾਂ ਦੇ ਕਰ ਸਕਦੇ ਹਾਂ ਨਾ। ਇਸ ਵਾਸਤੇ ਨਾ ਕਰੋ, ਸਰਕਾਰ ਵਾਸਤੇ ਨਾ ਕਰੋ, ਆਪਣੇ ਵਾਸਤੇ ਕਰੋ। ਚਾਹੀਦਾ ਕਿ ਨਹੀਂ ਚਾਹੀਦਾ ਆਪਾਂ ਨੂੰ? ਨਾ ਵੀ ਬਹੁਤਾ ਨਹੀਂ ਤੇ ਉਹ ਰੂਲਸ ਜ਼ਰੂਰ ਫਾਲੋ ਕਰਿਆ ਕਰੋ ਜਿਹਦੇ ਵਿੱਚ ਤੁਸੀਂ ਸਿਕਿਉਰ ਹੋ। ਬਹੁਤੇ ਨਹੀਂ ਕਰਨ ਦੀ ਲੋੜ। ਟ੍ਰੈਫਿਕ ਦੇ ਬੜੇ ਰੂਲ ਨੇ, ਨਾ ਫਾਲੋ ਬੰਦਾ ਕਰ ਸਕਦਾ, ਨਾ ਕਰਿਆ ਕਰੋ, ਕੋਈ ਇਸ਼ੂ ਨਹੀਂ, ਪਰ ਉਹ ਰੂਲ ਜ਼ਰੂਰ ਫਾਲੋ ਕਰੋ ਜਿਹਦੇ 'ਚ ਤੁਸੀਂ ਸਿਕਿਉਰ ਹੋ। ਮੰਨ ਲਓ ਹੁਣੇ ਵੀ ਥੋੜਾ ਟਾਈਮ ਲਈਏ ਸਪੀਕਰ ਸਾਹਿਬ।
ਹਾਂਜੀ।
ਹੈਂ? ਬਾਕੀ ਠੀਕ ਹੈ, ਸਾਈਬਰ ਕ੍ਰਾਈਮ ਹੈ, ਡਰੱਗਸ ਤੇ ਮਾੜੀ ਜਿਹੀ ਗੱਲ ਕਰੀਏ।
ਮੈਂ ਰਘਬੀਰ ਸਿੰਘ, ਸਬ ਇੰਸਪੈਕਟਰ ਇੰਚਾਰਜ, ਸਾਂਝ ਕੇਂਦਰ, ਸਬ ਡਿਵੀਜ਼ਨ ਮਾਡਲ ਟਾਊਨ ਵੈਸਟ। ਅੱਜ 31 ਅਕਤੂਬਰ ਦਾ ਜਿਹੜਾ ਦਿਹਾੜਾ ਹੈ, ਇਹ ਸਰਦਾਰ ਵਲਭ ਭਾਈ ਪਟੇਲ ਜੀ ਦੇ ਜਨਮ ਦਿਨ ਨੂੰ ਸਮਰਪਿਤ ਰਾਸ਼ਟਰੀ ਏਕਤਾ ਦਿਵਸ ਸੰਬੰਧ ਵਿੱਚ ਮਨਾਇਆ ਜਾ ਰਿਹਾ। ਉਹ ਦਿਨ ਮਨਾਉਣ ਵਾਸਤੇ ਅਸੀਂ ਆਪਣੇ ਸਾਂਝ ਕੇਂਦਰ ਦੇ ਸਟਾਫ ਔਰ ਪੁਲਿਸ ਸਟੇਸ਼ਨ ਜਿਹੜਾ ਹੈ ਕੈਂਟ ਹੈ, ਉਸ ਸਟਾਫ ਦੇ ਨਾਲ ਰਲ ਕੇ ਇੱਕ ਕੰਟੋਨਮੈਂਟ ਸਕੂਲ ਜਿਹੜਾ ਇੱਥੇ ਅਸੀਂ ਆਏ ਹਾਂ ਰਨ ਫਾਰ ਯੂਨਿਟੀ ਮਨਾਉਣ ਵਾਸਤੇ, ਔਰ ਸਾਰਾ ਸਟਾਫ ਸਕੂਲ ਦਾ ਔਰ ਬੱਚਿਆਂ ਨਾਲ ਔਰ ਸਾਂਝ ਕੇਂਦਰਾਂ ਦੇ ਨਾਲ ਅਸੀਂ ਰਨ ਫਾਰ ਯੂਨਿਟੀ ਜਿਹੜੀ ਹੈ ਮਨਾ ਰਹੇ ਹਾਂ।
ਮੈਡਮ, ਪਹਿਲਾਂ ਤਾਂ ਤੁਹਾਡਾ ਸ਼ੁਭ ਨਾਮ ਕੀ ਹੈ?
ਮਨੀਸ਼ਾ ਵੈਸ਼।
ਅੱਜ ਤੁਸੀਂ ਸਾਂਝ ਕੇਂਦਰ ਵਿੱਚ ਜਿਹੜੇ ਆਏ ਆ ਮੁਲਾਜ਼ਮ, ਉਹਨਾਂ ਵਿੱਚ ਕੀ ਕਰਨਾ ਚਾਹ ਰਹੇ ਆ?
ਅੱਜ ਸਾਡੇ ਕੋਲ 31st Vallabh ਭਾਈ ਪਟੇਲ ਦਾ ਬਰਥਡੇ ਆ ਤੇ ਸਾਡੇ ਕੋਲ ਸਾਂਝ ਕੇਂਦਰ ਵਾਲੇ ਰਨ ਆਫ ਯੂਨਿਟੀ ਕਰਨ ਵਾਸਤੇ ਆਏ ਨੇ, ਤਾਂ ਅਸੀਂ ਰਨ ਆਫ ਯੂਨਿਟੀ ਮਨਾ ਰਹੇ ਹਾਂ ਸਾਂਝ ਕੇਂਦਰ ਵਾਲਿਆਂ ਦੇ।
ਕਿੰਨੇ ਕੁ ਬੱਚੇ ਹੈਗੇ ਜਿਹੜੇ ਰਨ ਯੂਨਿਟੀ ਕਰਦੇ?
200-300 ਬੱਚਾ ਹੈ।
ਉਹ ਹੋਰ ਕਿਹੜਾ ਪ੍ਰਿੰਸੀਪਲ ਦਾ ਸਹਿਯੋਗ ਮਿਲ ਰਿਹਾ ਇਸ ਵਿੱਚ ਕੈਂਟ?
ਰਨ ਫਾਰ ਯੂਨਿਟੀ ਹੋ ਰਿਹਾ ਔਰ ਲਾਈਵ ਚੱਲ ਰਹੀ ਹੈ। ਮੈਂ ਆਪਣੇ ਆਫਿਸ 'ਚ ਦੇਖ ਰਿਹਾ ਹਾਂ, सरदार वल्लभ भाई पटेल जो हैं, उनके आज उपलक्ष्य में, उनकी याद में ਜਿਹੜਾ ਅਸੀਂ ਰਨ ਫਾਰ ਯੂਨਿਟੀ ਕਰ ਰਹੇ ਹਾਂ। ਔਰ ਸਵੇਰੇ ਮੈਂ ਦੱਸਿਆ, ਸਾਡੇ ਬੱਚੇ ਉੱਥੇ 6:30 ਵਜੇ ਪਹੁੰਚੇ ਹੋਏ ਸੀ। Station commander, chief executive officer ਸਾਰੇ ਪ੍ਰੈਜ਼ੈਂਟ ਸੀ, ਆਰਮੀ ਅਫਸਰ। ਔਰ 6:30 ਤੋਂ ਬਾਅਦ ਸਾਡੇ ਬੱਚੇ ਹੁਣ 10 ਵਜੇ ਪੁਲਿਸ ਫੋਰਸ ਨੇ ਜਿਹੜਾ ਅੱਜ ਰਨ ਫਾਰ ਯੂਨਿਟੀ ਕਰਨਾ ਹੈ, ਮਾਰਚ ਕਰਨਾ ਹੈ, ਉਹਦੇ ਲਈ ਪ੍ਰੈਜ਼ੈਂਟ ਹੈ ਔਰ
ABN web news, हर रोज एक नई खबर के साथ।